ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਯੁਥ ਨਸ਼ਿਆ ਵਿਰੁੱਧ ਮੁਹਿੰਮ ਦੇ ਵਿੱਚ ਵਿਸ਼ੇਸ਼ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰਗ ਫਰੰਟ ਦੇ ਉੱਤੇ ਇਨਫੋਰਸਮੈਂਟ ਚ ਕੰਮ ਕੀਤਾ ਜੇ ਆਪਾਂ ਫਿਗਰਸ ਦੇਖੀਏ 1138 ਕੇਸ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਔਰ 2133 2133 ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ 250 ਕਿਲੋ 521 ਗ੍ਰਾਮ ਹਿਰੋਇਨ 29 ਕਿਲੋ ਓਪੀਐਮ 325 25 ਕਿਲੋ ਨਾਰਕੋਟਿਕ ਪਾਊਡਰ ਇਹ ਡਰਗਮਨੀ ਜਿਹੜੀ ਆ 2.88 ਕਰੋੜ ਇਹ ਬਰਾਮਦ ਹੋ ਚੁੱਕੀ ਹੈ 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ ਔਰ ਅੱਜ ਇਥੇ ਮੋਕੰਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵਾਜੀਦੀ ਹੈ ਉੱਥੇ ਰੋਹਿਤ ਸਿੰਘ 엘ੀਅਸ ਕਾਲੂ ਹੈਗਾ son of DSPAL ਸਿੰਘ ਜਿਹਦੇ ਕੇ ਗਵਾਫ ਚਾਰ ਮੁਕਦਮੇ ਐਨਡੀਪੀ ਅਧੀਨ ਗਵਾਫ ਚਾਰ ਮੁਕਦਮੇ ਐਨਡੀਪੀ ਅਧੀਨ ਦਰਜ ਨੇ 2022 ਤੋਂ ਲਗਾਤਾਰ ਮੁਕਦਮੇ ਦਰਜ ਕੀਤੇ ਜਾ ਰਹੇ ਨੇ ਔਰ ਹੈਬਚੁਅਲ ਡਰਗ ਸਪੈਡਲਰ ਅਬਲਿਕ ਸਪਲਾਈਰ ਕਹਿ ਸਕਦੇ ਆ ਔਰ ਮਿਊਨਿਸਪਲ ਕਾਰਪੋਰੇਸ਼ਨ ਕੋਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ ਉਹਨੂੰ ਇਲੀਗਲ ਕਰਾ ਦਿੱਤਾ ਗਿਆ ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਆਫਸਰ ਜਿਵੇਂ ਡੀਸੀਪੀ ਅਲਮਜੀਤ ਵਿਜੇਜੀ ਮੈਡਮ ਜਸਰੂਪ ਰਗਨਦੀਪ ਟਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਆ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਅਸਰ ਹੁੰਦਾ ਔਰ ਅਲਟੀਮੇਟਲੀ ਆਪਾਂ جیل ਚ ਹੁੰਨੇ ਆ ਰੋਹਤ ਕੁਮਾਰ ਵੀ ਹੁਣ ਜੇਲ੍ਹ ਚ ਹੈ ਜਿਹਦੀਆਂ ਰਿਕਵਰੀਆਂ ਦੇਖੀਏ ਮਤਲਬ ਹਿਰੋਇਨ ਦੀਆਂ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ ਪਹਿਲਾ ਮੁਕੱਦਮਾ ਇਹਦੇ ਖਿਲਾਫ 2022 ਦੇ ਵਿੱਚ ਦਰਜ ਹੋਇਆ ਉਸ ਤੋਂ ਬਾਅਦ ਜਮਾਨਤ ਤੇ ਆਉਣ ਤੋਂ ਬਾਅਦ 24 ਚ ਦੋ ਮੁਕੱਦਮੇ ਦਰਜ ਹੋਏ 25 ਹੁਣ ਲੇਟੈਸਟ 12 ਤਿੰਨ ਦਾ ਹੈ ਔਰ ਇਸ ਟਾਈਮ ਵੀ ਜੇਲ੍ਹ ਚ ਹੈ ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲਿਸ਼ਨ ਹੈ ਕਮਿਸ਼ਨਰ ਪੁਲਿਸ ਅਮਰਸਰ ਦੀ ਜਿਹ ਰਿਜੈਕਸ਼ਨ ਸਰ ਇਸ ਨੋਟ ਨੂੰ ਲੈ ਕੇ ਪਾਰਿਆ ਜਾਂ ਫਿਰ ਹੋਰ ਵੀ 레ਵਲੋਂ ਕਾਰ ਬਣਾਏ ਗਏ ਨੇ ਜੀ ਆਪਾਂ ਕਹ ਲੱਗਿਆ ਜੀ ਤੱਕ ਇਹੀ ਪਤਾ ਲੱਗਿਆ ਜੀ ਕਾਰਪੋਰੇਸ਼ਨ ਨੇ ਸੜਕ ਤੋਂ ਪੁਲਿਸ ਹੈਲਪ ਜਿਵੇਂ ਮੈਂ ਤੁਹਾਨੂੰ ਦੱਸਿਆ ਮੰਗਦੇ ਆ ਅਸੀਂ ਮਹੀਆ ਕਰਾਉਨੇ ਸਪੈਸ਼ਲੀ ਜਿਹੜੇ ਇਲਲੀਗਲ ਡਰਗ ਟ੍ਰੇਡ ਦੇ ਥਰੂ ਪ੍ਰੋਪਰਟੀਆਂ ਬਣੀ ਹੈ ਠੀਕ ਹੈ ਥੈਂਕ ਯੂ ਜੀ ਬੋਲ ਬਾਈ ਸਰ ਸਰ